ਕਹਿੰਦੇ ਹਨ ਕਿ ਮਹਾਰਾਜ ਆਪ ਭਾਈ ਸਾਹਿਬ ਜੀ ਨੂੰ ਕੱਲੀ ਕੱਲੀ ਸਾਖੀ ਭਾਈ ਸਾਹਿਬ ਜੀ ਦੇ ਸੁਰਤ ਵਿੱਚ ਆ ਕੇ ਦਰਸਾਉਂਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਿਸਟਰੀ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਮੈਂ ਚਮਨਪ੍ਰੀਤ ਸਿੰਘ ਸਰਦਾਰ ਹਿਸਟਰੀ ਵੱਲੋਂ ਆਪ ਸਭ ਦਾ ਨਿੱਘਾ ਸਵਾਗਤ ਕਰਦਾ ਹਾਂ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਕਵੀਰਾਜ ਭਾਈ ਸੰਤੋਖ ਸਿੰਘ ਜੀ ਦੇ ਜੀਵਨ ਬਾਰੇ ਕੁਝ ਦੱਸਾਂਗੇ। ਕਵੀਰਾਜ ਭਾਈ ਸੰਤੋਖ ਸਿੰਘ ਜੀ, ਜਿਨ੍ਹਾਂ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਕੀਤੀ, ਜਿਸ ਵਿੱਚ ਦਸ ਪਾਤਸ਼ਾਹੀਆਂ ਦਾ ਇਤਿਹਾਸ ਭਾਈ ਸਾਹਿਬ ਨੇ ਅੰਕਿਤ ਕੀਤਾ। ਭਾਈ ਸਾਹਿਬ ਦਾ ਜਨਮ ਸੱਤ ਅਕਤੂਬਰ ਸੰਨ ਸਤਾਰਾਂ ਸੌ ਸਤਾਸੀ ਨੂੰ ਭਾਈ ਦੇਵਾ ਸਿੰਘ ਦੇ ਘਰ ਤੇ ਮਾਤਾ ਰਜਾ ਦੀ ਕੁੱਖੋਂ ਸਰਾਏ ਨੂਰਦੀਨ, ਵਰਤਮਾਨ ਵਿੱਚ ਤਰਨਤਾਰਨ ਸਾਹਿਬ ਵਿਖੇ ਹੋਇਆ। ਭਾਈ ਸਾਹਿਬ ਦੇ ਪਿਤਾ ਜੀ ਭਾਈ ਦੇਵਾ ਸਿੰਘ ਜੀ ਵੇਦਾਂਤ ਅਤੇ ਗੁਰਮਤਿ ਦੇ ਬੜੇ ਵਧੀਆ ਗਿਆਤਾ ਸਨ। ਭਾਈ ਸਾਹਿਬ ਦੀ ਆਰੰਭਿਕ ਸਿੱਖਿਆ ਉਹਨਾਂ ਦੇ ਪਿਤਾ ਜੀ ਭਾਈ ਦੇਵਾ ਸਿੰਘ ਜੀ ਦੀ ਵੱਲੋਂ ਹੀ ਹੋਈ। ਉਸ ਤੋਂ ਬਾਅਦ ਭਾਈ ਸੰਤ ਸਿੰਘ ਜੀ, ਜੋ ਕਿ ਦਰਬਾਰ ਸਾਹਿਬ ਦੇ ਗ੍ਰੰਥੀ ਸਿੰਘ ਸਨ, ਉਹਨਾਂ ਵੱਲੋਂ ਭਾਈ ਸਾਹਿਬ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ ਗਈ। ਜਦੋਂ ਭਾਈ ਸਾਹਿਬ ਸਤਾਰਾਂ ਜਾਂ ਅਠਾਰਾਂ ਵਰਸ਼ ਦੇ ਹੋਏ, ਭਾਈ ਸਾਹਿਬ ਦਾ ਵਿਆਹ ਮਾਤਾ ਰਾਮ ਕੌਰ ਜੀ ਨਾਲ ਹੋਇਆ। ਭਾਈ ਸਾਹਿਬ ਜੀ ਦੀ ਪਹਿਲੀ ਰਚਨਾ ਨਾਮਕੋਸ਼ ਸੀ, ਜੋ ਕਿ ਸੰਸਕ੍ਰਿਤ ਦੀ ਇੱਕ ਕਿਤਾਬ ਅਮਰਕੋਸਾ ਦਾ ਹਿੰਦੀ ਵਿੱਚ ਅਨੁਵਾਦ ਸੀ। ਕਹਿੰਦੇ ਹਨ ਭਾਈ ਸਾਹਿਬ ਆਪਣੇ ਨੇਮ ਵਿੱਚ ਬਹੁਤ ਪਰਪੱਕ ਸਨ। ਇੱਕ ਵਾਰ ਜਦੋਂ ਭਾਈ ਸਾਹਿਬ ਗੁਰਬਾਣੀ ਪੜ੍ਹ ਰਹੇ ਸਨ, ਆਪਣੇ ਧਿਆਨ ਵਿੱਚ ਬੈਠੇ ਸਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਮਾਧੀ ਵਿੱਚ ਆ ਕੇ ਭਾਈ ਸਾਹਿਬ ਨੂੰ ਦਰਸ਼ਨ ਦਿੱਤੇ ਤੇ ਕਿਹਾ ਕਿ ਅਸੀਂ ਤੇਰੇ ਤੋਂ ਆਪਣੇ ਇਤਿਹਾਸ ਦੀ ਇੰਨੀ ਵੱਡੀ ਸੇਵਾ ਲੈਣੀ ਹੈ, ਪਰ ਤੂੰ ਤਾਂ ਆਪਣੇ ਹੀ ਅਨੁਵਾਦਾਂ ਵਿੱਚ ਰੁੱਝਿਆ ਹੋਇਆ ਹੈ। ਇਹ ਸਭ ਸੁਣ ਕੇ ਭਾਈ ਸਾਹਿਬ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਅਲਪੱਗ ਜੀਵ ਹਾਂ ਤੇ ਮੈਂ ਤੁੱਛ ਬੁੱਧੀ ਵਾਲਾ ਹਾਂ, ਪਰ ਆਪ ਜੀ ਦਾ ਇਤਿਹਾਸ ਬਹੁਤ ਉੱਚਾ ਤੇ ਸੁੱਚਾ ਹੈ ਤੇ ਕਿਵੇਂ ਮੈਂ ਆਪ ਜੀ ਦੇ ਇਤਿਹਾਸ ਦੀ ਸੇਵਾ ਲੈ ਸਕਦਾ ਹਾਂ। ਮਹਾਰਾਜ ਨੇ ਕਿਹਾ, ਤੁਸੀਂ ਇਤਿਹਾਸ ਲਿਖਣ ਦੀ ਸੇਵਾ ਆਰੰਭੋ ਤੇ ਅਸੀਂ ਅੰਗ ਸੰਗ ਸਹਾਈ ਹੋ ਕੇ ਆਪ ਜੀ ਦੀ ਸਹਾਇਤਾ ਕਰਾਂਗੇ। ਕਹਿੰਦੇ ਹਨ ਕਿ ਮਹਾਰਾਜ ਆਪ ਭਾਈ ਸਾਹਿਬ ਜੀ ਨੂੰ ਕੱਲੀ ਕੱਲੀ ਸਾਖੀ ਭਾਈ ਸਾਹਿਬ ਜੀ ਦੇ ਸੁਰਤ ਵਿੱਚ ਆ ਕੇ ਦਰਸਾਉਂਦੇ ਸਨ ਤੇ ਭਾਈ ਸਾਹਿਬ ਜੀ ਨੇ ਸਾਰੀ ਸਾਖੀਆਂ ਦਾ ਉਤਾਰਾ ਬੁੜੀਆ ਸਾਹਿਬ ਗੁਰਦੁਆਰਾ ਦੇ ਨੇੜੇ ਯਮੁਨਾ ਨਦੀ ਦੇ ਕੰਢੇ ਤੇ ਬਹਿ ਕੇ ਕੀਤਾ, ਜਿੱਥੇ ਕਿ ਭਾਈ ਸਾਹਿਬ ਨੇ ਨਾਨਕ ਪ੍ਰਕਾਸ਼ ਦੀ ਰਚਨਾ ਕੀਤੀ। ਜਿਸ ਤੋਂ ਬਾਅਦ ਭਾਈ ਸਾਹਿਬ ਨੂੰ ਕੈਥਲ ਦੇ ਰਾਜੇ ਵੱਲੋਂ ਕੈਥਲ ਬੁਲਾਇਆ ਗਿਆ ਅਤੇ ਦਰਬਾਰ ਵਿੱਚ ਨੌਕਰੀ ਕਰਨ ਲਈ ਕਿਹਾ ਗਿਆ।
ਜਿੱਥੇ ਰਹਿ ਕੇ ਭਾਈ ਸਾਹਿਬ ਜੀ ਨੇ ਸੂਰਜ ਪ੍ਰਕਾਸ਼ ਗ੍ਰੰਥ ਦੀ ਰਚਨਾ ਕੀਤੀ, ਜਿਸ ਵਿੱਚ ਦਸ ਗੁਰੂ ਸਾਹਿਬਾਨਾਂ ਦਾ ਇਤਿਹਾਸ ਅੰਕਿਤ ਸੀ, ਜਿਸ ਦਾ ਸਰੋਤ ਭਾਈ ਸਾਹਿਬ ਜੀ ਨੇ ਰਾਮ ਕੁੰਵਰ ਜੀ ਵੱਲੋਂ ਉਚਾਰਨ ਕੀਤਾ ਗਿਆ ਹੋਇਆ ਦਸ ਪਾਤਸ਼ਾਹੀਆਂ ਦਾ ਇਤਿਹਾਸ ਨੂੰ ਬਣਾ ਕੇ ਕੀਤਾ। ਦਸ ਪਾਤਸ਼ਾਹੀਆਂ ਦਾ ਇਤਿਹਾਸ ਲਿਖਣ ਵਿੱਚ ਭਾਈ ਸਾਹਿਬ ਨੂੰ ਤਕਰੀਬਨ ਅੱਠ ਸਾਲ ਦਾ ਸਮਾਂ ਲੱਗਿਆ, ਜੋ ਕਿ ਅਠਾਰਾਂ ਸੌ ਪੈਂਤੀ ਤੋਂ ਲੈ ਕੇ ਅਠਾਰਾਂ ਸੌ ਤਰਤਾਲੀ ਤੱਕ ਦਾ ਸਮਾਂ ਬਣਦਾ ਹੈ। ਅਠਾਰਾਂ ਸੌ ਤਰਤਾਲੀ ਸੂਰਜ ਪ੍ਰਕਾਸ਼ ਗ੍ਰੰਥ ਸੰਪੂਰਨ ਕਰਨ ਤੋਂ ਬਾਅਦ ਮਹਾਨ ਕਵੀ ਭਾਈ ਸੰਤੋਖ ਸਿੰਘ ਜੀ ਅਕਾਲ ਚਲਾਣਾ ਕਰ ਗਏ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਸਰਦਾਰ ਹਿਸਟਰੀ ਨਾਲ ਜੁੜੇ ਰਹੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।